ਜਸਵੀਰ ਸਿੰਘ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਬਲਾਕ ਪ੍ਰੈਸ ਸਕੱਤਰ ਰਾਜਪੁਰਾ।
ਕੀ ਮੁੱਦਾ ਸੀਗਾ ਜੀ ਆਪਣਾ, ਜਿਹੜੀ ਅੱਜ ਮੀਟਿੰਗ ਸੀਗੀ?
ਮੁੱਦਾ ਸਾਡਾ ਤਿੰਨ ਦਿਨਾਂ ਤੋਂ ਚੱਲਦਾ ਏ। ਸਾਡੇ ਪਿੰਡ ਚਾਰ ਸੌ ਕੇਵੀ ਸਬ ਸਟੇਸ਼ਨ ਗ੍ਰਿਡ ਬਣਿਆ ਹੋਇਆ, ਉੱਥੇ ਬਹੁਤ ਹੈਵੀ ਲੋਡਡ ਜਿਹੜਾ ਟਰਾਂਸਫਾਰਮਰ ਆਇਆ। ਜਿਹੜੀ ਸੜਕ ਹੈ, ਪਹਿਲਾਂ ਵੀ ਇਹ ਤੋੜ ਕੇ ਚਲੇ ਜਾਂਦੇ, ਕਦੇ ਬਣਾਈ ਨਹੀਂ। ਦਸ ਸਾਲ ਹੋ ਗਏ ਸੜਕ ਨੂੰ ਬਣੀ ਨੂੰ, ਉੱਨੀ ਦੋ ਹਜ਼ਾਰ ਪੰਦਰਾਂ ਦੀ ਬਣੀ ਹੋਈ। ਹੁਣ ਉਹ ਸੜਕ ਤੇ ਵੱਟਾ ਵੁੱਟਾ ਪੈ ਕੇ ਮਾੜੀ ਮੋੜੀ ਮੁਰੰਮਤ ਹੋਈ ਸੀ, ਉਹਨੇ ਫੇਰ ਲੈ ਕੇ ਆ ਗਏ ਟਰਾਂਸਫਾਰਮਰ। ਉਹ ਅਸੀਂ ਉੱਥੇ ਟਰਾਂਸਫਾਰਮਰ ਰੋਕਿਆ ਹੋਇਆ ਸੀ ਵੀ ਜਾਂ ਤਾਂ ਇਹ ਸੜਕ ਨੂੰ ਇਹਦੇ ਵਜਨ ਦੇ ਹਿਸਾਬ ਤੇ ਡਿਜ਼ਾਈਨ ਕਰਾ ਲਓ, ਜਾਂ ਫਿਰ ਜਿਹੜੀ ਸੜਕ ਟੁੱਟਦੀ ਹੈ ਤਾਂ ਉਹਦੀ ਜ਼ਿੰਮੇਵਾਰੀ ਤੁਸੀਂ ਲਓਗੇ, ਅਸੀਂ ਇਹਨੂੰ ਤਿਆਰ ਕਰਕੇ ਦਵਾਂਗੇ।
ਅੱਜ ਜਿਹੜੀ ਐਸਡੀਐਮ ਸਾਹਿਬ ਨਾਲ ਤੁਹਾਡੀ ਮੀਟਿੰਗ ਸੀਗੀ ਤਾਂ ਉਹਦੇ 'ਚ ਕੀ ਫੈਸਲਾ ਲਿਆ ਗਿਆ?
ਦੇਖੋ, ਐਸਡੀਐਮ ਸਾਹਿਬ ਨੇ ਸਾਡੀ ਜਿਹੜੀ ਗੱਲ ਆ ਬਹੁਤ ਵਧੀਆ ਤਰੀਕੇ ਨਾਲ ਸੁਣੀ ਹੈ। ਉਹਨਾਂ ਨੇ ਸਾਨੂੰ ਆਸ਼ਵਾਸਨ ਦਵਾਇਆ ਵੀ ਜਿਹੜੀ ਸੜਕ ਇੱਕ ਵਾਰ ਇਹਨੂੰ ਤੁਸੀਂ ਇਹ ਜਿਹੜਾ ਟਰਾਂਸਫਾਰਮਰ ਹੈ ਲੰਘਣ ਦਿਓ, ਜਿਹੜਾ ਨਫਾ ਨੁਕਸਾਨ ਕੋਈ ਸੜਕ ਦਾ ਹੁੰਦਾ ਤਾਂ ਇਹ ਤੁਰੰਤ ਤੁਹਾਨੂੰ ਤਿਆਰ ਕਰਵਾ ਕੇ ਦੇਣਗੇ। ਤੇ ਉਹ ਤੋਂ ਬਾਅਦ ਜਿਹੜੀ ਮਜ਼ਬੂਤ ਸੜਕ ਅਤੇ ਚੌੜੀ ਸੜਕ ਦਾ ਵੇਰਵਾ, ਉਹ ਵੀ ਐਸਡੀਐਮ ਸਾਹਿਬ ਨੇ ਕਿਹਾ ਕਿ ਤੁਰੰਤ ਰਿਪੋਰਟਾਂ ਮੰਗ ਲਈਆਂ ਉਹਨਾਂ ਨੇ। ਜਿਹੜਾ ਉੱਥੇ ਗ੍ਰਿਡ ਹੈ ਉਹਨਾਂ ਤੋਂ ਵੀ ਮੰਗ ਲਈ ਡਿਟੇਲ, ਪੀਡਬਲਿਊਡੀ ਦੇ ਐਸਡੀਓ ਸਾਹਿਬ ਬੋਲ ਕੇ ਗਏ ਆ, ਉਹਨਾਂ ਤੋਂ ਵੀ ਰਿਪੋਰਟ, ਜਿਹੜਾ ਐਸਟੀਮੇਟ ਬਣਾ ਲਿਆ ਉਹ ਡੀਸੀ ਸਾਹਿਬ ਨੂੰ ਦਿਆ ਜਾਊਗਾ ਵੀ ਇਹਦੇ ਵਾਸਤੇ ਜਿਹੜੇ ਫੰਡ ਮੁਹੱਈਆ ਕਰਾ ਕੇ ਸੜਕ ਹੈ ਜਿਹੜੀ ਚੌੜੀ ਤੇ ਮਜ਼ਬੂਤ ਕੀਤੀ ਜਾਊਗੀ।
ਸਰ, ਪਹਿਲੇ ਆਪਣਾ ਨਾਮ ਦੱਸੋ।
ਮੇਰਾ ਨਾਮ ਯਾਦਵਿੰਦਰ ਕੁਮਾਰ ਹੈ ਜੀ। ਮੈਂ ਐਸਡੀਐਮ ਪੀਡਬਲਯੂਡੀ ਬੀਐਂਡ ਰਾਜਪੁਰੇ। ਅੱਜ ਮੀਟਿੰਗ ਰੱਖੀ ਗਈ ਸੀ ਸਾਡੀ ਇੱਥੇ, ਸਾਹਿਬ ਨੇ, ਐਸਡੀਐਮ ਸਾਹਿਬ ਨੇ ਰੱਖੀ ਸੀ। ਅਹ ਭਾਰਤੀ ਕਿਸਾਨ ਯੂਨੀਅਨ ਵੱਲੋਂ ਵੀ ਆਏ ਸੀ ਸਾਡੇ ਮੈਂਬਰ, ਪਿੰਡ ਦੀ ਪੰਚਾਇਤ ਸੀ, ਬਿਜਲੀ ਬੋਰਡ ਵੱਲੋਂ ਸੀ, ਪੀਐਸਟੀਸੀਐਲ ਵੱਲੋਂ। ਮੇਨ ਮਸਲਾ ਸੀ ਉੱਥੇ ਇੱਕ ਲਿੰਕ ਰੋਡ ਦਾ ਕੰਮ ਸਾਡਾ ਹੈ ਚੱਲ ਰਿਹਾ ਸੀ ਪਹਿਲਾਂ। ਲਿੰਕ ਰੋਡਾਂ ਨੇ ਇਹ ਮਤਲਬ ਜਿਵੇਂ ਉੱਨੀ ਸੌ ਸੱਤਰ ਨੂੰ ਕ੍ਰੈਸ਼ ਪ੍ਰੋਗਰਾਮ ਬਣਿਆ ਸੀ, ਲਿੰਕ ਰੋਡਾਂ ਹੁੰਦੀਆਂ ਪਿੰਡ ਦੀ ਟ੍ਰੈਫਿਕ ਵਾਸਤੇ, ਲਾਈਟ ਟ੍ਰੈਫਿਕ ਹੁੰਦੀ ਹੈ ਜਿਵੇਂ ਜਾਣ ਵਾਸਤੇ। ਤੇ ਜਿਵੇਂ ਐਡਾ ਵੱਡਾ ਛੱਤੀ ਏਕੜ ਦੇ ਵਿੱਚ ਬਹੁਤ ਵੱਡਾ ਉਹ ਬਣਿਆ ਹੋਇਆ ਇੱਕ ਥਰਮਲ ਪਲਾਂਟ ਵਰਗਾ ਸਟੇਸ਼ਨ ਹੈ ਜੀ ਉਹ, ਉੱਥੋਂ ਪੂਰੇ ਪੰਜਾਬ ਨੂੰ ਲਾਈਨਾਂ ਸਪਲਾਈ ਹੁੰਦੀ ਹੈ। ਤੇ ਉਹਦੇ ਵਾਸਤੇ ਇੱਕ ਅਹ, ਪਿੰਡ ਦੀ ਪੰਚਾਇਤ ਵੱਲੋਂ ਵੀ ਲਿਖ ਕੇ ਆਇਆ ਤੇ ਅਹ, ਕਿਸਾਨ ਯੂਨੀਅਨ ਵੀ ਵੱਲੋਂ ਵੀ ਆ ਰਿਹਾ ਸਾਨੂੰ ਰਿਪਰੈਜ਼ੈਂਟੇਸ਼ਨ ਵੀ ਸੜਕ ਨੂੰ ਚੌੜਾ ਤੇ ਮਜ਼ਬੂਤ ਕਰਿਆ ਜਾਏ। ਉਹਦਾ ਅਸੀਂ ਇੱਕ ਐਸਟੀਮੇਟ ਬਣਾ ਰਹੇ ਹਾਂ। ਅਹ, ਉਹਦੀ ਐਸਟੀਮੇਟ ਜਿਹੜੀ ਕੋਸਟ ਹੈ ਸਰਕਾਰ ਨੂੰ ਭੇਜਾਂਗੇ ਤਾਂ ਕਿ ਸੜਕ ਨੂੰ ਦਸ ਤੋਂ ਅਠਾਰਾਂ ਫੁੱਟ ਕਰਿਆ ਜਾਏ, ਉਹਨੂੰ ਚੌੜਾ ਕਰਿਆ ਜਾਏ, ਮਜ਼ਬੂਤ ਕਰਿਆ ਜਾਏ।
ਸਰ, ਇਹਨਾਂ ਦੀ ਪਿੰਡ ਵਾਲਿਆਂ ਦੀ ਜਿਹੜੀ ਹੈ ਵੀ ਇੱਕ ਇਹਨਾਂ ਦੇ ਵੀ ਜਿਹੜੀ ਬਾਈਟ ਵਿੱਚ ਆਇਆ ਸੀਗਾ ਵੀ ਇਹ ਗੱਟੇ ਰੋੜੇ ਪਾ ਕੇ ਸਿਰਫ ਸੜਕ ਬਣਾਈ ਗਈ ਹੈ, ਪਰ ਪੱਕੇ ਮੌਜੂਦਾ ਤੌਰ ਤੇ ਜਿਹੜੀ ਸੜਕ ਨਹੀਂ ਬਣਾਈ
ਇਹ ਇਹ- ਇਸ ਸੜਕ ਦਾ ਜਿਹੜਾ ਡਿਊ ਸੀ ਪ੍ਰੋਗਰਾਮ ਦੋ ਹਜ਼ਾਰ ਪੰਦਰਾਂ ਚ ਬਣੀ ਸੀ ਸੜਕ ਜੀ ਇਹ। ਹੁਣ ਦੋ ਹਜ਼ਾਰ ਚੌਵੀ ਚ ਆ ਕੇ ਇਹਦੇ ਟੈਂਡਰ ਅਲਾਟ ਹੋਏ ਆ ਜੀ ਨੌਂ ਸਾਲ ਦੇ ਕਰੀਬ, ਔਰ ਉਹਦੇ ਚ ਅਸੀਂ ਸਰਦੀਆਂ ਦੇ ਵਿੱਚ ਗੱਟੇ ਰੋੜੇ ਪਾ ਕੇ ਸਿਰਫ ਪੈਚ ਲਾਉਂਦੇ ਆ ਜੀ ਉਹਨੂੰ, ਅਹ, ਜਿਵੇਂ ਖੱਡੇ ਹੁੰਦੇ ਆ ਡੂੰਘੇ, ਔਰ ਮਾਰਚ ਦੇ ਵਿੱਚ ਜਾ ਕੇ ਜਦੋਂ ਹੁਣ ਪਲਾਂਟ ਚੱਲਣਗੇ ਨਾ, ਉਸੇ ਤੇ ਲੁੱਕ ਪਾ ਕੇ ਉਹਦਾ ਲੁੱਕ ਦਾ ਕੰਮ ਕਰਾਂਗੇ।
ਤੇ ਮੁਕੰਮਲ ਤੌਰ ਤੇ ਇਹ ਸੜਕ ਨਹੀਂ ਬਣਦੀ?
ਨਹੀਂ, ਮੁਕੰਮਲ ਤੌਰ ਤੇ ਹੀ ਬਣੇਗੀ ਜੀ ਪੂਰੀ। ਉਹਦੀ ਰਿਪੇਅਰ, ਉਹਦੀ ਸਰਫੇਸਿੰਗ ਹੁੰਦੀ ਹੈ ਜੀ, ਮਾਰਚ ਦੇ ਵਿੱਚ ਕਰਾਂਗੇ। ਦੋ ਕਿਲੋਮੀਟਰ ਦੇ ਕਰੀਬ ਸੜਕ ਹੈ, ਸਾਰੀ ਦੇ ਉੱਪਰ ਲੁੱਕ ਪਏਗੀ। ਉਹ ਮਾਰਚ ਦੇ ਵਿੱਚ ਪਲਾਂਟ ਚੱਲਣਗੇ ਉਦੋਂ ਹੀ ਪਏਗੀ। ਉਹਦੇ ਉੱਪਰ ਨਾ ਇੱਕ ਇਹਨਾਂ ਨੇ ਕੋਈ ਸੌ ਟਨ ਦੇ ਕਰੀਬ ਟਰਾਂਸਫਾਰਮਰ ਮੂਵ ਕਰਨਾ ਹੈ ਪੀਐਸਟੀਸੀਐਲ ਨੇ। ਉਹਦੇ ਨਾਲ ਸੜਕ ਦਾ ਬਹੁਤ ਨੁਕਸਾਨ ਹੁੰਦਾ ਹੈ। ਉਹਦੀ ਵੀ ਉਹਦੇ ਨਾਲ ਜਿਹੜਾ ਨੁਕਸਾਨ ਹੋਊਗਾ ਉਹਦੀ ਭਰਪਾਈ ਉਹ ਕੰਪਨੀ ਕਰੇ। ਇਹਦੇ ਰਿਗਾਰਡਿੰਗ ਮੀਟਿੰਗ ਸੀ, ਉਹ ਲਿਖ ਕੇ ਦੇ ਗਏ ਅੱਜ ਆਪਣਾ ਰਿਪਰੈਜ਼ੈਂਟੇਸ਼ਨ ਵੀ ਜੇ ਉਹਦੇ ਨਾਲ ਨੁਕਸਾਨ ਹੁੰਦਾ ਸੜਕ ਦਾ, ਉਹ ਕਰਨਗੇ ਰਿਪੇਅਰ ਉਹਦੀ ਜੀ, ਕਿਉਂਕਿ ਜਿਹੜੀ ਸਾਡੀ ਲਿੰਕ ਰੋਡਾਂ ਇੰਨੇ ਟਨ ਵਾਸਤੇ ਡਿਜ਼ਾਈਨ ਨਹੀਂ ਹੁੰਦੀਆਂ ਤੇ ਸੜਕ ਸਾਰੀ ਖਰਾਬ ਹੋ ਜੂਗੀ ਉਹਦੇ ਨਾਲ। ਮੇਨ ਉਹ ਸੀ ਜੀ। ਸਾਰੇ ਸਹਿਮਤੀ ਹੋ ਗਈ ਉਹਦੇ ਉੱਪਰ।
ਸਰ, ਇੱਕ ਜਿਹੜਾ ਗਰਿੱਡ ਦਾ ਉਹ ਮਸਲਾ ਸੀਗਾ ਟਰਾਂਸਫਾਰਮਰ ਦਾ, ਉਹਦੀ ਵੀ ਜਾਣਕਾਰੀ ਦੇ ਦਿਓ।
ਅ, ਚੰਦੂਆ ਖੁਰਦ ਦੇ ਵਿੱਚ ਗਰਿੱਡ ਦੇ ਟਰਾਂਸਫਾਰਮਰ ਦੀ ਮੂਵਮੈਂਟ ਨੂੰ ਲੈ ਕੇ ਇਸ਼ੂ ਆਇਆ ਸੀਗਾ। ਪਿੰਡ ਵਾਲਿਆਂ ਦਾ ਜਿਹੜਾ ਹੈਗਾ ਉਹ ਕੰਸਰਨ ਇਹ ਸੀਗਾ ਵੀ ਉਹ ਜਿਹੜਾ ਟਰਾਂਸਫਾਰਮਰ ਹੈ ਉਹ ਕਾਫੀ ਹੈਵੀ ਹੈ ਅਤੇ ਜੋ ਰੋਡ ਦੇ ਉੱਪਰੋਂ ਟਰੈਵਲ ਕਰਕੇ ਜਾਂਦਾ ਹੈ ਤਾਂ ਰੋਡ ਜਿਹੜੀ ਹੈਗੀ ਆ ਉਹ ਟੁੱਟ ਜਾਂਦੀ ਹੈ। ਅਕਸਰ ਹੈਵੀ ਵਹੀਕਲਸ ਜਿਹੜੇ ਹੈਗੇ ਆ ਉਹ ਗਰਿੱਡ ਦੇ ਵਿੱਚ ਉਸ ਰੋਡ ਤੋਂ ਜਾਂਦੇ ਆ ਅਤੇ ਜਿਸ ਦੇ ਨਾਲ ਰੋਡ ਦੀ ਰਿਪੇਅਰ ਨਹੀਂ ਹੋ ਪਾਉਂਦੀ ਅਤੇ ਰੋਡ ਵੱਧਦੀ ਜਾ ਰਹੀ ਹੈ, ਟੁੱਟਦੀ ਜਾ ਰਹੀ ਹੈ। ਉਸ ਦੇ ਲਈ ਫਿਰ S D O P W D, additional S C P S T C L ਅਤੇ ਨਾਲ ਐਕਸੀਅਨ ਜਿਹੜੇ ਇਸ ਪਰਟੀਕੂਲਰ ਇੰਸਟਾਲੇਸ਼ਨ ਦੇ ਇੰਚਾਰਜ ਆ ਉਹ, ਅਤੇ ਨਾਲ ਐਕਚੁਅਲੀ ਜੋ ਕੰਪਨੀ ਹੈਗੀ ਗੋਦਰੇਜ, ਉਹਨਾਂ ਦੇ ਨਾਲ ਇੱਕ ਸਾਂਝੀ ਮੀਟਿੰਗ ਪਿੰਡ ਵਾਸੀਆਂ ਨਾਲ ਕੀਤੀ ਗਈ, ਜਿਸ ਦੇ ਵਿੱਚੋਂ ਫਾਈਨਲੀ ਇਹ ਸਿੱਟਾ ਨਿਕਲ ਕੇ ਆਇਆ ਕਿ ਜੇ ਕਿਸੇ ਹੈਵੀ ਵਹੀਕਲ ਦੀ ਮੂਵਮੈਂਟ ਦੇ ਨਾਲ ਕੋਈ ਸੜਕ ਟੁੱਟਦੀ ਹੈ ਤਾਂ P S T C L ਦੀ ਨਿਗਰਾਨੀ ਦੇ ਵਿੱਚ, S D O P W D ਦੀ ਨਗਰ- ਨਿਗਰਾਨੀ ਦੇ ਵਿੱਚ ਗੋਦਰੇਜ ਕੰਪਨੀ ਵੱਲੋਂ, ਅ, ਜਿਨ੍ਹਾਂ ਦੇ ਕੋਲ ਇਹ ਠੇਕਾ ਹੈਗਾ ਜੋ ਇਹ ਕੰਮ ਮੁਕੰਮਲ ਕਰ ਰਹੇ ਨੇ, ਉਹ ਆਪਣੇ ਲੈਵਲ 'ਤੇ ਇਸ ਦੀ ਰਿਪੇਅਰ ਕਰਾ ਕੇ ਦਿਆ ਕਰਨਗੇ। ਅਤੇ ਫਿਊਚਰ ਵਾਸਤੇ ਵੀ ਕਿਉਂਕਿ ਗਰਿੱਡ ਦੇ ਵਿੱਚ ਹੈਵੀ ਟਰੈਫਿਕ ਨੇ ਜਾਣਾ ਹੁੰਦਾ ਤਾਂ P P S T C L P W D ਨੂੰ ਲਿਖ ਕੇ ਅ, ਉਸ ਰੋਡ ਦੀ ਸਟਰੈਂਥਨਿੰਗ ਅਤੇ ਉਹਦੀ ਇੰਪਰੂਵਡ ਲੇਆਊਟ ਦੇ ਲਈ ਅੱਗੇ ਕਾਰਵਾਈ ਅ, ਦੇ ਉੱਪਰ ਅ, ਅਮਲ ਲਿਆਵੇਗਾ।
ਸਰ, ਇੱਕ ਉੱਥੇ ਸੜਕ ਜਿਹੜੀ ਹੈ ਅੱਠ ਦਸ ਫੁੱਟ ਦੀ ਹੈਗੀ, ਚੌੜੀ ਨਹੀਂ ਹੋਣੀ ਚਾਹੀਦੀ ਉੱਥੇ?
ਉਸੇ ਦੇ ਲਈ P S T C L actually ਉਸ ਨੂੰ ਚੌੜਾ ਕਰਨ ਅਤੇ ਉਸ ਦੀ ਜਿਹੜੀ ਸਟਰੈਂਥ ਹੈਗੀ ਹੈ, ਅੱਜ ਦੀ ਡੇਟ 'ਚ ਉਹਦੀ ਨੌ ਟਨ ਦੇ ਕਰੀਬ ਦੀ ਸਟਰੈਂਥ ਹੈਗੀ, ਉਸ ਨੂੰ ਵਧਾਉਣ ਦੇ ਲਈ S D O P W ਮਤਲਬ ਪੀ ਡਬਲਿਊ ਡੀ ਮਹਿਕਮੇ ਦੇ ਨਾਲ ਤਾਲਮੇਲ ਕਰਕੇ ਉਹਨੂੰ ਵਧਵਾਉਣਗੇ।